ਸਤਿ ਸ੍ਰੀ ਅਕਾਲ ਮੇਰੇ ਪੰਜਾਬ ਵਾਸੀਓ, ਅੱਜ ਮੈਂ ਜਿਹੜੇ ਮੁੱਦੇ ਤੇ ਗੱਲ ਕਰਨ ਜਾ ਰਿਹਾ ਹਾਂ, ਉਹ ਬਹੁਤ ਹੀ ਚਰਚਿਤ ਮੁੱਦਾ ਹੈ ਅਤੇ ਪੰਜਾਬ ਦੇ ਸਾਰੇ ਟੀਵੀ ਚੈਨਲਾਂ ਤੇ ਘੁੰਮ ਰਿਹਾ ਹੈ। ਮੇਰੀ ਮੁਰਾਦ ਹਰਚਰਨ ਸਿੰਘ ਡੀਆਈਜੀ ਭੁੱਲਰ। ਜਿਸ ਤਰ੍ਹਾਂ ਸੀਬੀਆਈ ਵੱਲੋਂ ਛਾਪਾ ਮਾਰ ਕੇ ਉਸ ਕੋਲੋਂ ਸੱਤ ਕਰੋੜ ਤੋਂ ਉੱਤੇ ਨਗਦੀ ਅਤੇ ਦੋ ਕਿਲੋ ਤੋਂ ਵੱਧ ਸੋਨਾ ਬਰਾਮਦ ਕੀਤਾ ਗਿਆ ਹੈ, ਇਸ ਇਹ ਬਹੁਤ ਹੀ ਨਿੰਦਣਯੋਗ ਗੱਲ ਹੈ, ਕਿਉਂਕਿ ਜੇ ਇਸ ਤਰ੍ਹਾਂ ਵਾੜ ਹੀ ਖੇਤ ਨੂੰ ਖਾਣ ਪਵੇ ਤਾਂ ਬਚੇਗਾ ਕੌਣ? ਦੂਸਰੇ ਪਾਸੇ ਸਾਡੇ ਮੀਡੀਆ ਵਾਲੇ ਵੀਰ ਜਿਸ ਆਦਮੀ ਨੇ ਡੀਆਈਜੀ ਤੇ ਇਲਜ਼ਾਮ ਲਗਾਇਆ ਹੈ, ਉਸ ਦੀਆਂ ਇੰਟਰਵਿਊਆਂ ਕਰ ਰਹੇ ਹਨ, ਉਸ ਨੂੰ ਹੀਰੋ ਬਣਾ ਕੇ ਪੇਸ਼ ਕਰ ਰਹੇ ਹਨ। ਇੱਥੇ ਦੱਸਣਾ ਬਣਦਾ ਹੈ ਕਿ ਉਹ ਆਦਮੀ ਇਸ ਤਰ੍ਹਾਂ ਤੇ ਪੈਸੇ ਦੇ ਹੀ ਨਹੀਂ ਗਿਆ, ਕਿਉਂਕਿ ਵੱਢੀ ਦੇਣਾ ਵੀ ਪਾਪ ਹੈ ਤੇ ਵੱਢੀ ਲੈਣਾ ਵੀ ਪਾਪ ਹੈ। ਉਹ ਇਸ ਵੱਢੀ ਬਦਲੇ ਕੋਈ ਜਾਇਜ਼ ਨਜਾਇਜ਼ ਕੰਮ ਜ਼ਰੂਰ ਕਰਦਾ ਹੋਏਗਾ, ਉਸ ਦੀ ਵੀ ਤਹਿ ਤੱਕ ਜਾਣਾ ਚਾਹੀਦਾ ਹੈ। ਇਹ ਨਹੀਂ ਕਿ ਆਪਾਂ ਉਸ ਨੂੰ ਪਾਕ ਸਾਫ਼ ਕਹਿ ਕੇ ਤੇ ਡੀਆਈਜੀ ਤੇ ਇਲਜ਼ਾਮ ਲਗਾ ਰਹੇ ਹਾਂ। ਡੀਆਈਜੀ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਇਹ ਨਹੀਂ ਕਹਿੰਦਾ ਕਿ ਉਸਨੇ ਕੋਈ ਗਲਤੀ ਨਹੀਂ ਕੀਤੀ, ਉਸ ਦਾ ਦੁੱਧ ਤੇ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ ਹੈ। ਦੂਸਰੇ ਪਾਸੇ ਮੇਰੇ ਕੁਛ ਵੀਰ, ਜਿਨ੍ਹਾਂ ਨੂੰ ਕੋਈ ਜਾਣਦਾ ਵੀ ਨਹੀਂ, ਉਹ ਇਸ ਤਰ੍ਹਾਂ ਬੋਲਦੇ ਹਨ ਕਿ ਭਗਵੰਤ ਮਾਨ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ, ਉਹਨੂੰ ਆਹ ਕਰ ਦੇਣਾ ਚਾਹੀਦਾ ਹੈ। ਜਿਹਦੀ ਗੱਲ ਘਰ ਦੇ ਵੀ ਨਹੀਂ ਮੰਨਦੇ, ਉਹ ਵੀ ਟੀਵੀ ਤੇ ਕਮੈਂਟਸ ਦੇਈ ਜਾ ਰਹੇ ਹਨ। ਇੱਥੇ ਮੈਂ ਵੀਰ ਜੀ ਇਹ ਦੱਸਣਾ ਚਾਹੁੰਦਾ ਹਾਂ ਕਿ ਡੀਆਈਜੀ ਭੁੱਲਰ ਕਈ ਤਰ੍ਹਾਂ ਦੇ ਉੱਚ ਅਹੁਦਿਆਂ ਤੇ ਰਹਿ ਚੁੱਕਾ ਹੈ ਤੇ ਸਾਰੀਆਂ ਸਰਕਾਰਾਂ ਹੰਢਾ ਚੁੱਕਾ ਹੈ। ਉਹਨੇ ਹਰ ਸਰਕਾਰ ਵਿੱਚ ਮਾਇਆ ਇਕੱਠੀ ਕੀਤੀ ਹੈ ਅਤੇ ਹਰ ਤਰ੍ਹਾਂ ਦਾ ਉਸਨੇ ਗਲਤ ਕੰਮ ਕੀਤਾ ਹੈ। ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਜਿਸ ਤਰ੍ਹਾਂ ਸਾਡੇ ਪੰਜਾਬ ਵਿੱਚ ਪਿਛਲੇ ਦਿਨੀਂ ਹੜ੍ਹ ਆਏ ਤੇ ਲੋਕਾਂ ਦੇ ਡੰਗਰ ਰੁੜ੍ਹ ਗਏ, ਲੋਕਾਂ ਦੀਆਂ ਫਸਲਾਂ ਤਬਾਹ ਹੋ ਗਈਆਂ, ਲੋਕਾਂ ਦਾਣ ਲੋਕੀ ਦਾਣੇ ਦਾਣੇ ਤੋਂ ਮੁਥਾਜ ਹੋ ਗਏ, ਪਰ ਦੂਸਰਾ ਪਾਸੇ ਸਾਡੇ ਉੱਚ ਵੱਡੇ ਅਫਸਰ ਇਸ ਤਰ੍ਹਾਂ ਦੋ ਦੋ ਹੱਥੀਂ ਪੰਜਾਬ ਲੁੱਟ ਰਹੇ ਹਨ ਕਿ ਇਹਨਾਂ ਨੂੰ ਬਿਲਕੁਲ ਨਹੀਂ ਸ਼ਰਮ ਆ ਰਹੀ ਕਿ ਸਾਡਾ ਪੰਜਾਬ ਕਿਸ ਤਰ੍ਹਾਂ ਕਿਸ ਹਾਲ ਚੋਂ ਗੁਜ਼ਰ ਰਿਹਾ ਹੈ। ਕੁਛ ਅਕਲ ਕਰੋ, ਕੁਛ ਅਕਲ ਕਰੋ, ਇਸ ਤਰ੍ਹਾਂ ਨਾ ਕਰੋ। ਇਹ ਨਾ ਹੋਵੇ ਲੋਕਾਂ ਦਾ ਰੋਹ ਜਾਗ ਪਵੇ ਤੇ ਤੁਹਾਨੂੰ ਭੱਜਣਾ ਔਖਾ ਹੋ ਜਾਵੇ। ਤੁਸੀਂ ਜਿਸ ਤਰ੍ਹਾਂ ਸੱਤ ਪੀੜ੍ਹੀਆਂ ਵਾਸਤੇ ਪੈਸੇ ਜੋੜ ਰਹੇ ਹੋ, ਇਹ ਸੱਤ ਪੀੜ੍ਹੀਆਂ ਵਾਸਤੇ ਪੈਸੇ ਨਹੀਂ, ਸੱਤ ਪੀੜ੍ਹੀਆਂ ਵਾਸਤੇ ਲਾਹਨਤਾਂ ਜੋੜ ਰਹੇ ਹੋ, ਕਿਉਂਕਿ ਤੁਹਾਡੇ ਬੱਚਿਆਂ ਨੂੰ ਫੇਸ ਕਰਨਾ ਔਖਾ ਹੋ ਜਾਵੇਗਾ, ਕਿਉਂਕਿ ਜਦੋਂ ਸਮਾਜ ਵਿੱਚ ਜੀਣਗੇ ਤੇ ਉਹਨਾਂ ਨੂੰ ਲੋਕੀ ਮਿਹਣੇ ਦੇਣਗੇ ਕਿ ਤੁਹਾਡੇ ਮਾਂ-ਬਾਪ ਨੇ ਗੰਦੀ ਕਮਾਈ ਕੀਤੀ ਹੈ, ਗਲਤ ਕਮਾਈ ਕੀਤੀ ਹੈ, ਤੇ ਉਹਨਾਂ ਨੂੰ ਜੀਣਾ ਮੁਸ਼ਕਲ ਹੋ ਜਾਵੇਗਾ। ਜਿਸ ਦੀ ਮਿਸਾਲ ਪਿਛਲੇ ਦਿਨੀਂ ਇੱਕ ਚੰਡੀਗੜ੍ਹ ਤੋਂ ਆਈਏਐਸ ਅਫਸਰ ਦੀ ਹੈ, ਜਿਸ ਜਿਹੜਾ ਕਿ ਇਸ ਤਰ੍ਹਾਂ ਉਸ ਕੋਲੋਂ ਵੀ ਸੋਨਾ ਅਤੇ ਨਕਦੀ ਬਰਾਮਦ ਹੋਈ ਤੇ ਉਹਦੇ ਬੱਚਿਆਂ ਨੇ ਬੱਚੇ ਨੇ ਆਤਮ ਹੱਤਿਆ ਕਰ ਲਈ।
ਕਿਉਂਕਿ ਉਹਨੂੰ ਲੋਕਾਂ ਨੂੰ ਫੇਸ ਕਰਨਾ ਔਖਾ ਹੋ ਗਿਆ ਕਿ ਲੋਕੀ ਮੂੰਹ ਤੇ ਆਖਦੇ ਸੀ, ਤੇਰਾ ਪਿਓ ਠੱਗ ਹੈ, ਤੂੰ ਹਰਾਮ ਦੇ ਪੈਸੇ ਜੋੜੇ ਹਨ, ਤੂੰ ਹਰਾਮ ਦੀ ਕਮਾਈ ਤੇ ਪਲ ਰਿਹਾ ਹਾਂ, ਤੇ ਉਸ ਬੱਚੇ ਨੇ ਆਤਮ ਹੱਤਿਆ ਕਰ ਲਈ। ਇਹਨਾਂ ਵਾਸਤੇ ਪੈਸੇ ਜੋੜਦੇ ਜੋੜਦੇ ਜੇ, ਇਹਨਾਂ ਵਾਸਤੇ ਹੱਥੀਂ ਛਾਵਾਂ ਕਰਦੇ ਜੇ ਮਾਇਆ ਦੀਆਂ। ਆਪਣੇ ਇੱਕ ਦੋ ਬੱਚਿਆਂ ਵਾਸਤੇ ਪੂਰੇ ਪੰਜਾਬ ਨੂੰ ਨਾ ਉਜਾੜੋ। ਇੱਦਾਂ ਨਾ ਕਰੋ ਯਾਰ, ਉੱਚ ਅਫਸਰੋ, ਇੱਦਾਂ ਨਾ ਕਰੋ। ਤੁਹਾਡੇ ਅੱਗੇ ਬੇਨਤੀ ਆ, ਕੋਈ ਠੱਲ੍ਹ ਪਾਓ, ਆਪਦੇ ਆਪ ਨੂੰ ਠੱਲ੍ਹ ਪਾਓ। ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਅਫਸਰ ਹੀ ਪੰਜਾਬ ਦੇ ਮਾੜੇ ਹਨ। ਪੰਜਾਬ ਵਿੱਚ ਬੜੇ ਇਮਾਨਦਾਰ ਤੇ ਚੰਗੇ ਅਫਸਰ ਵੀ ਹਨ ਜੋ ਪੰਜਾਬ ਬਾਰੇ ਸੋਚਦੇ ਹਨ, ਪੰਜਾਬ ਦੀ ਭਲਾਈ ਸੋਚਦੇ ਹਨ, ਪਰ ਕੁਝ ਕਾਲੀਆਂ ਭੇਡਾਂ ਪੰਜਾਬ ਨੂੰ ਲੁ- ਦੋ ਦੋ ਹੱਥੀਂ ਲੁੱਟ ਰਹੀਆਂ ਹਨ। ਉਹਨਾਂ ਦੀ ਪਛਾਣ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਡੀਆਈਜੀ ਭੁੱਲਰ ਪੈ- ਰਿਸ਼ਵਤ ਦੇ ਕੇਸ 'ਚ ਕਾਬੂ ਆਇਆ ਹੈ, ਇਹਦਾ ਮਤਲਬ ਇਹ ਨਹੀਂ ਕਿ ਆਖਰੀ ਹੋਵੇਗਾ, ਇਸ ਤਰ੍ਹਾਂ ਦੇ ਕਈ ਹੋਣਗੇ। ਉਹਨਾਂ ਦੀ ਵੀ ਪਛਾਣ ਹੋਣੀ ਚਾਹੀਦੀ ਆ, ਉਹਨਾਂ ਨੂੰ ਸਲਾਖਾਂ ਪਿੱਛੇ ਭੇਜਣਾ ਚਾਹੀਦਾ ਹੈ ਤਾਂ ਕਿ ਪੰਜਾਬ ਬਚ ਸਕੇ, ਕਿਉਂਕਿ ਪੰਜਾਬ ਦਾ ਅੱਗੇ ਹੀ ਬੜਾ ਕਰਜ਼ਾਈ ਹੋਇਆ ਪਿਆ ਹੈ, ਪਰ ਇਸ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਸੈਂਟਰ ਸਰਕਾਰ ਇਸ ਦੀ ਕੋਈ ਮਦਦ ਨਹੀਂ ਕਰ ਰਹੀ। ਪੰਜਾਬ ਬਹੁਤ ਪਛੜ ਰਿਹਾ ਹੈ। ਸਾਡੀ ਜਵਾਨੀ ਭਰ ਭਰ ਕੇ ਜਹਾਜ਼ ਬਾਹਰ ਨੂੰ ਜਾ ਰਹੀ ਹੈ, ਜਿਸ ਤੋਂ ਇਹ ਪਤਾ ਲੱਗਦਾ ਹੈ ਕਿ ਸਾਡੀ ਅਗਲੀ ਪੀੜ੍ਹੀ ਅੰਗਰੇਜ਼ ਹੋਵੇਗੀ। ਸਾਡੇ ਸਭ ਬੱਚੇ ਬਾਹਰ ਚੱਲ ਜਾਣਗੇ, ਪੰਜਾਬ ਖਾਲੀ ਹੋ ਜਾਵੇਗਾ। ਲੀਡਰੋ, ਸੋਚੋ, ਕੁਛ ਵਿਚਾਰੋ, ਇੰਨਾ ਪੈਸਾ ਨਾ ਇਕੱਠਾ ਕਰੋ ਕਿ ਤੁਹਾਨੂੰ ਮੁੜ ਕੇ ਜੀਣਾ ਮੁਸ਼ਕਲ ਹੋ ਜਾਵੇ, ਕਿਉਂਕਿ ਜ਼ਿੰਦਗੀ ਇੱਕ ਸੁਪਨਾ ਹੈ, ਜ਼ਿੰਦਗੀ ਸੁਪਨੇ ਵਾਂਗ ਹੈ ਤੇ ਸੁਪਨਾ ਹੀ ਰਹਿ ਜਾਵੇਗਾ। ਭਾਵੇਂ ਕਿ ਤੁਸੀਂ ਬਾਅਦ ਵਿੱਚ ਕੁਝ ਉੱਘੇ ਵਕੀਲ ਕਰਕੇ ਕਾਨੂੰਨ ਦੀਆਂ ਰਾ- ਕਾਨੂੰਨ ਦੀਆਂ ਅੜਚਣਾਂ ਤੋਂ ਬਚ ਵੀ ਜਾਓ, ਪਰ ਰੱਬ ਦੇ ਦਰਗਾਹ 'ਚ ਤੁਹਾਨੂੰ ਸਜ਼ਾ ਦੇਣੀ ਪੈਣੀ ਹੈ, ਕਿਉਂਕਿ ਤੁਸੀਂ ਲੱਖਾਂ ਲੋਕਾਂ ਦਾ ਖੂਨ ਨਿਚੋੜਿਆ ਹੈ ਤੇ ਆਪਣੀ ਜਾਇਦਾਦ ਬਣਾਈ ਹੈ। ਉਹਨਾਂ ਬੱਚਿਆਂ ਬੱਚਿਆਂ ਵਾਸਤੇ ਤੁਸੀਂ ਇੱਕ ਜ਼ਹਿਰ ਬੀਜ ਰਹੇ ਹੋ ਜਿਨ੍ਹਾਂ ਵਾਸਤੇ ਤੁਸੀਂ ਜਾਇਦਾਦ ਬਣਾਈ ਹੈ। ਮੈਂ ਇੱਥੇ ਇਹ ਬੇਨਤੀ ਕਰਨੀ ਚਾਹਾਂ ਹਾਂ ਵੀ ਪੰਜਾਬ ਵਾਸੀਓ, ਤੁਸੀਂ ਵੀ ਜਾਗੋ, ਇਹਨਾਂ ਨੂੰ ਪੁੱਛੋ ਇਹ ਕਰ ਕੀ ਰਹੇ ਨੇ, ਸਾਡੇ ਪੰਜਾਬ ਨੂੰ ਕਿਸ ਕਿਸ ਤਰ੍ਹਾਂ ਲੁੱਟ ਰਹੇ ਨੇ। ਜਿਸ ਤਰ੍ਹਾਂ ਨੇਪਾਲ ਵਿੱਚ ਅੱਗੇ ਲਾ ਲਾ ਲੋਕਾਂ ਨੇ ਲੀਡਰ ਭਜਾਏ, ਅੱਗੇ ਲਾ ਲਾ ਅਫਸਰ ਭਜਾਏ, ਉਸ ਦੀ ਮਿਸਾਲ ਇਹ ਬਣਦੀ ਹੈ, ਦੇਣੀ ਬਣਦੀ ਹੈ, ਕਿਉਂਕਿ ਪੰਜਾਬ ਬਹੁਤ ਪਛੜਿਆ ਹੋਇਆ ਹੈ। ਪੰਜਾਬ ਬਹੁਤ ਪਛੜ ਜਾਵੇਗਾ, ਦੂਸਰੇ ਸੂਬੇ ਤਰੱਕੀ ਕਰ ਜਾਣਗੇ। ਉੱਪਰੋਂ ਸੈਂਟਰ ਦੀ ਵੀ ਮਾਰ ਪੰਜਾਬ ਨੂੰ ਪੈ ਰਹੀ ਹੈ, ਉਹ ਵੀ ਮਦਦ ਨਹੀਂ ਕਰ ਰਿਹਾ। ਪੰਜਾਬ ਬੇਹਾਲ ਹੋਇਆ ਪਿਆ ਹੈ। ਪੰਜਾਬ ਨੂੰ ਪਾਣੀ ਨੇ ਵੀ ਲੁ- ਡੋਬਿਆ ਹੈ, ਪੰਜਾਬ ਨੂੰ ਲੀਡਰਾਂ ਨੇ ਵੀ ਡੋਬਿਆ ਹੈ। ਮੈਂ ਸਾਰੇ ਲੀਡਰਾਂ ਬਾਰੇ ਨਹੀਂ ਕਹਿ ਰਿਹਾ, ਸਾ ਕੋਈ ਲੀਡਰ ਇਹ ਵੀ ਹੈਗੇ ਨੇ ਜਿਹੜਾ ਆਪਣਾ ਤਨ ਮਨ ਧਨ ਨਾਲ ਪੰਜਾਬ ਦੀ ਸੇਵਾ ਕਰ ਰਹੇ ਹਨ, ਪਰ ਜਿਹੜੇ ਲੋਕ ਗਲਤ ਨੇ ਉਹਨਾਂ ਦੀ ਪਛਾਣ ਹੋਣੀ ਚਾਹੀਦੀ ਹੈ। ਜਦੋਂ ਤੁਹਾਡੇ ਤੋਂ ਵੋਟਾਂ ਮੰਗਣ ਆਉਣ, ਤੁਸੀਂ ਇਹਨਾਂ ਨੂੰ ਸਵਾਲ ਜਵਾਬ ਕਰੋ, ਸਾਡੇ ਵਾਸਤੇ ਕੀਤਾ ਕੀ ਜੇ? ਪਰ ਅਸੀਂ ਤਾਂ ਚੁੱਪ ਕਰਕੇ ਫਿਰ ਵੋਟਾਂ ਪਾ ਦਿੰਦੇ ਹਨ, ਉਹ ਨਹੀਂ ਚੰਗਾ, ਉਹ ਨਹੀਂ ਚੰਗਾ, ਤੇ ਤਿੰਨਾਂ ਚੌਂ ਮਹੀਨਿਆਂ ਬਾਅਦ ਫਿਰ ਅਸੀਂ ਆਖੇ ਆਖ ਦਿੰਦੇ ਹਾਂ ਕਿ ਇਹ ਅਸੀਂ ਤਾਂ ਐਵੇਂ ਹੀ ਵੋਟ ਪਾ ਬੈਠੇ। ਇਹਦਾ ਮਤਲਬ ਅਸੀਂ ਆਪਣੀ ਅਕਲ ਦਾ ਦਿਵਾਲਾ ਕੱਢਦੇ ਹਾਂ ਕਿ ਸਾਨੂੰ ਸਮਝ ਨਹੀਂ ਹੈਗੀ। ਮੇਰੇ ਪੰਜਾਬ ਵਾਸੀਓ, ਵੀਰੋ, ਜਾਗੋ, ਜਾਗੋ ਮੇਰਾ ਵੀਰ, ਪੰਜਾਬ ਲੁੱਟ- ਲੁੱਟਿਆ ਜਾ ਰਿਹਾ ਜੇ। ਜਾਗੋ, ਪੰਜਾਬ ਨੂੰ ਬਚਾਓ। ਆਓ ਸਾਰੇ ਰਲ ਕੇ ਹਿੰਮਤ ਮਾਰੀਏ, ਉਹਨਾਂ ਲੋਟੂਆਂ ਨੂੰ ਠੱਲ੍ਹ ਪਾਈਏ।
ਉਹਨਾਂ ਲੁੱਟੂਆਂ ਨੂੰ ਠੱਲ੍ਹ ਪਾਈਏ ਜਿਹੜੇ ਪੰਜਾਬ ਨੂੰ ਦੋ ਦੋ ਹੱਥੀਂ ਲੁੱਟ ਰਹੇ ਹਨ। ਆਓ ਜਾਗੋ ਮੇਰੇ ਪੰਜਾਬ ਵੀਰੋ, ਜਾਗੋ। ਔਰ ਮੈਂ ਉਹਨਾਂ ਲੋਕਾਂ ਨੂੰ, ਭਾਵੇਂ ਉਹ ਲੀਡਰ ਹੋਣ, ਭਾਵੇਂ ਅਫਸਰ ਹੋਣ, ਭਾਵੇਂ ਆਮ ਲੋਕ ਹੋਣ, ਬੇਨਤੀ ਕਰਨਾ ਕਰਨੀ ਚਾਹੁੰਦਾ ਹਾਂ ਕਿ ਕਾਲੀ ਕਮਾਈ ਨਾ ਕਰੋ, ਇਹ ਕੰਮ ਨਹੀਂ ਜੇ ਆਉਣੀ, ਅੰਤ ਨੂੰ ਨੇਕੀ ਨਾਲ ਜਾਣੀ ਜੇ। ਇੱਥੇ ਆਪਦੀਆਂ ਖੁਸ਼ੀਆਂ ਵੰਡ ਕੇ ਜਾਓ, ਲਾਹਨਤਾਂ ਨਾ ਛੱਡ ਕੇ ਜਾਓ ਕਿ ਤੁਹਾਡੇ ਬੱਚਿਆਂ ਨੂੰ ਲਾਹਨਤਾਂ ਪੈਣ। ਚੰਗੀ ਕਮਾਈ ਕਰੋ, ਨੇਕ ਕਮਾਈ ਕਰੋ। ਸਰਕਾਰ ਤੁਹਾਨੂੰ ਉਸ ਤੋਂ ਵੱਧ ਪੈਸੇ ਦਿੰਦੀ ਆ ਜਿੰਨੀਆਂ ਤੁਹਾਡੀਆਂ ਲੋੜਾਂ ਨੇ, ਫਿਰ ਵੀ ਤੁਹਾਡਾ ਢਿੱਡ ਨਹੀਂ ਭਰਦਾ। ਇੱਦਾਂ ਨਾ ਕਰੋ, ਇੱਦਾਂ ਨਾ ਕਰੋ। ਆਓ ਲੋਕੋ ਪੰਜਾਬ ਬਚਾਈਏ, ਆਓ ਲੋਕੋ ਪੰਜਾਬ ਬਚਾਈਏ। ਸਤਿ ਸ੍ਰੀ ਅਕਾਲ।